ਮੈਂ ਕਿਹਾ ਠੀਕ ਆ। ਜਦੋਂ ਗੱਲਬਾਤ ਹੋਈ, ਉਹਨੇ ਪਰਸੋਂ ਸਾਨੂੰ ਫੋਨ ਲਾਇਆ, ਕਹਿੰਦਾ ਪੰਜਾਹ ਬੋਰੀਆਂ ਰੇਹ ਦੀਆਂ ਮਿਲਦੀਆਂ, ਇਹ ਤੁਹਾਨੂੰ ਲੈ ਦਿੰਦੇ, ਵੀਹ ਹਜ਼ਾਰ ਰੁਪਈਆ ਪਾ ਦਿਓ। ਅਸੀਂ ਕਿਹਾ ਠੀਕ ਹੈ ਜੀ। ਕੱਲ ਉਹਨੇ ਸਾਨੂੰ ਫੋਨ ਲਾਇਆ ਵੀ ਵੀਹ ਪੰਜਾਹ ਬੋਰੀਆਂ ਤੁਹਾਨੂੰ ਹੋਰ ਲੈ ਦਿੰਦੇ ਆ ਰੇਹ ਦੀਆਂ। ਅਸੀਂ ਕਿਹਾ ਠੀਕ ਆ, ਸਾਨੂੰ ਲੈ ਦਿਓ, ਵੀਹ ਹਜ਼ਾਰ ਦੀ ਗੱਲਬਾਤ ਆ। ਅੱਜ ਸਵੇਰ ਫੋਨ ਆਇਆ ਵੀ ਰੇਹ ਛੱਡਣ ਅਸੀਂ ਆਉਣੇ ਆ, ਗਿਆਰਾਂ ਕੁ ਵਜੇ ਨੂੰ ਅਸੀਂ ਆ ਜਾਂਗੇ। ਅਸੀਂ ਕਿਹਾ ਕੋਈ ਨਾ, ਤੁਸੀਂ ਆ ਜਾਓ ਗਿਆਰਾਂ ਵਜੇ। ਇਹ ਰੇਹ ਛੱਡਣ ਆ ਗਏ ਜੀ। ਮੈਂ ਘਰ ਨੂੰ ਚਾਹ ਲੈਣ ਉੱਠ ਗਿਆ, ਇਹਨਾਂ ਨੇ ਰੇਹ ਲਵਾਈ ਗਏ, ਲਵਾਈ ਗਏ। ਜਦੋਂ ਮੈਂ ਆ ਕੇ ਦੇਖਿਆ ਰੇਹ, ਮੈਂ ਕੁਦਰਤੀ ਵਿੱਚ ਇਹਦੇ ਦਾਤੀ ਮਾਰੀ ਬੋਰੀ 'ਚ, ਦਾਤੀ ਮਾਰ ਕੇ ਰੇਹ ਭੋਰ ਕੇ ਦੇਖਿਆ, ਮੈਨੂੰ ਰੇਹ ਵਧੀਆ ਨਹੀਂ ਲੱਗਿਆ। ਉੱਥੇ ਮੇਰਾ ਵੱਡਾ ਭਰਾ, ਇਹਨੂੰ ਭੇਜਿਆ, ਮੈਂ ਕਿਹਾ ਫੈਕਟਰੀ 'ਚ ਰਾਮ ਸਾਗਰ ਨੂੰ ਵੀ ਉਹ ਰੇਹ ਚੱਕ ਕੇ ਹੋਰ ਲੈ ਕੇ ਆਓ। ਉਹ ਰੇਹ ਚੱਕ ਕੇ ਲਿਆ ਕੇ ਕੌਲੀ 'ਚ ਘੋਲ ਕੇ ਦੇਖਿਆ ਸੀ, ਉਹ ਘੁਲਿਆ ਨਹੀਂ, ਇਹਦੇ ਘੁਲ ਕੇ ਜਮਾਂ ਸੁਆਹ ਬਣ ਗਈ।
ਕਿੰਨੇ ਮਿੰਟ ਚ ਘੁਲ ਗਿਆ ਸਾਰਾ?
ਇਹਦੇ ਨਾਲ ਦੇ ਨਾਲ ਹੀ।
ਦੁਬਾਰਾ ਪਾ ਲਓ ਜੀ।
ਨਾਲ ਹੀ ਆਹ ਦੇਖੋ ਜੀ।
ਕੋਈ ਉਹ ਤਾਂ ਕੋਈ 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 ਬਿੱਲ ਨਹੀਂ ਦਿੱਤਾ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ।
ਨਾ ਜੀ ਨਾ, ਕੁਛ
ਕੁਛ ਨਹੀਂ ਉਹਦੇ ਕੋਲੇ, ਨਾ ਬਿੱਲ ਨਾ।
ਤੇ ਪੁਲਿਸ ਨੂੰ ਫੋਨ ਕੀਤਾ?
ਆ ਹੈਗੇ ਜੀ।
ਮਹਿਕਮੇ ਵਾਲੇ
ਦੱਸਦਾ ਨੇ ਵੀ ਕਿਤੇ ਕੁਛ ਕਹਿੰਦਾ, ਕਿਤੇ ਕੁਛ ਕਹਿੰਦਾ।
ਹੈਗੇ ਆ ਜੀ, ਚੌਂਕੀ ਇੰਚਾਰਜ ਹੈਗੇ ਆ।
ਚੌਕੀ ਜਾ ਹੈਗੀ।
ਹਾਂਜੀ।
ਠੀਕ ਆ, ਆਪਣੇ ਮੋਗੇ ਤੋਂ ਟੀਮ ਤੁਰੀ ਵੀ ਆ ਜਾਂਦੀ ਦੋ ਚਾਰ ਮਿੰਟ 'ਚ।
ਠੀਕ ਹੈ।
ਆਪਾਂ ਇੱਥੇ ਤੁਹਾਡੀ ਹਾਜ਼ਰੀ 'ਚ ਸੈਂਪਲ ਭਰਨੇ ਆ।
ਠੀਕ ਹੈ ਜੀ।
ਤੁਸੀਂ ਉਹਦੇ ਤੇ ਬਰਾਬਰ ਗਵਾਹੀ ਪਾਉਣੀ ਹੈ।
ਕੋਈ ਗੱਲ
ਠੀਕ ਆ, ਉੱਥੇ ਆਪਾਂ ਇਹ ਥਾਣਾ ਕਿਹੜਾ ਲੱਗਦਾ ਮੈਂ ਨਾ?
ਨਹੀਂ ਯਾਰ, ਇੱਕ ਜਣਾ ਦੱਸ ਦਿਓ ਜਾਂ ਤਾਂ ਤੁਸੀਂ ਦੱਸ ਦਿਓ। ਤੁਸੀਂ ਮਗਰ ਨਹੀਂ ਜਾਣਾ, ਮਗਰ ਅਸੀਂ ਜਾਣਾ ਇਹਨਾਂ ਦੇ ਸਿਰੇ ਤੱਕ।
ਹਾਂ, ਤੇ ਬੱਧਨੀ ਜਾ ਕੇ ਉਹਦੇ ਤੇ ਸਾਰੀ ਆਪਾਂ ਜੋ ਸਟੋਰੀ ਤੇਰੀ ਹੈਗੀ ਆ ਉਵੇਂ ਹੀ।
ਹਾਂਜੀ। ਹਾਂਜੀ ਹਾਂ।
ਠੀਕ ਹੈ ਜੀ।
ਕਿਉਂਕਿ ਇਹ ਕੋਰਟਾਂ ਕਚਹਿਰੀਆਂ ਦੇ ਮਸਲੇ ਆ।
ਠੀਕ ਹੈ ਜੀ।
ਉੱਥੇ ਆਪਣੀ ਮਾੜੀ ਜੀ ਵੀ ਅਹ, ਫਰਕ ਪੈ ਜੇ ਗੱਲ ਦਾ ਤਾਂ ਉਹ ਨਿਕਲ ਜਾਂਦੀ।
ਹਾਂਜੀ ਹਾਂ।
ਠੀਕ ਹੈ ਜੀ।
ਜੋ ਅਸਲੀਅਤ ਹੈ ਉਸੇ ਤਰ੍ਹਾਂ ਹੀ ਆਪਾਂ ਉਹਦੇ ਤੇ ਲਿਖ ਕੇ ਉਹਨਾਂ ਨੂੰ ਦੇਣੀ ਹੈ।
ਠੀਕ ਹੈ ਜੀ।
ਇਹਦਾ ਰਿਜ਼ਲਟ ਅਸੀਂ ਹੌਟਲਾਈਨ ਤੇ ਭੇਜ ਦੇਣਾ ਹੈ।
ਠੀਕ ਹੈ।
ਟੌਪ ਪ੍ਰਾਇਰਟੀ ਤੇ।
ਠੀਕ।
ਅਹ, ਅੱਬਲ ਕੀ ਤਾਂ ਅਗਲੇ ਦਿਨ ਹੀ ਨਹੀਂ, ਇੱਕ ਅੱਧਾ ਦਿਨ ਲਾ ਕੇ ਇਹਦੇ ਰਿਜ਼ਲਟ ਆ ਜਾਣਗੇ ਆਪਣੇ ਕੋਲ।
ਠੀਕ ਠੀਕ ਹੈ।
ਟੋਟਲ।
ਠੀਕ ਹੈ।
ਜਦੋਂ ਰਿਜ਼ਲਟ ਆ ਗਿਆ, ਪਰਚਾ ਇਹਦੇ ਤੇ ਦਰਜ ਹੋ ਗਿਆ, ਅਗਲੀ ਕਾਰਵਾਈ ਜਿਹੜੀ ਹੈਗੀ ਆਪਣੀ ਚੱਲ ਪਈ।
ਚਾਲੀ ਹਜ਼ਾਰ ਰੁਪਏ ਇਹਨਾਂ ਨੂੰ ਜੀ।
ਰਹੀ ਅਗਲੀ ਗੱਲ ਆਪਣੀ ਤੁਹਾਡੀ ਡਿਮਾਂਡ।
ਹਾਂਜੀ।
ਡਿਮਾਂਡ ਇਹ ਵੀ ਇਹ ਆਇਆ ਕਿੱਥੋਂ?
ਹਾਂਜੀ, ਸਾਡਾ ਇਹ ਇਹ ਵੀ ਆਇਆ ਵੀ ਕਿੱਥੋਂ ਆ।
ਇਹ- ਇਹ ਹਾਂ, ਕੋਈ ਕਰ ਲਓ, ਕਰ ਲਿਆ ਉਹਨਾਂ ਨੂੰ।
ਤੁਹਾਡਾ ਦੂਜੇ ਬੰਦੇ ਦਾ ਫੋਨ ਆਇਆ।
ਦੂਜੀ ਗੱਲ ਇਹ ਵੀਹ ਵੀਹ ਹਜ਼ਾਰ ਇਹਨਾਂ ਨੂੰ ਮੋਬਾਈਲ ਤੇ ਆਪਾਂ ਉਵੇਂ।
ਓਏ ਤੂੰ ਖੜ ਜਾ।
ਹਾਂ, ਉਹ ਉਹ ਤੁਸੀਂ ਪੇਮੈਂਟ ਪਾਈ ਆ।
ਹਾਂ, ਉਹਨੂੰ ਸਬੂਤ ਬਣੂ ਨਾ।
ਉਹ ਸਬੂਤ ਬਣ ਜਾਣੇ।
ਤੇ ਦੋ ਸੌ ਕਟਾ ਚਾਰ ਅਗਲੀ ਹੋਰ ਵੀ ਘੱਲਦੇ ਆ।
ਇਹ ਤਾਂ ਜਾਲੀ ਹੈ ਜੀ, ਘੁਲਣੀ ਨਹੀਂ ਚਾਹੀਦੀ।
ਰੇ ਦੁੱਗਣਾ ਮੋਟਾ
ਇਹ ਬਾਕੀ ਬੋਰੀਆਂ ਕਿੱਥੇ ਆ?
ਹਾਂਜੀ,
ਉਹਨਾਂ ਦਾ ਦਸ ਕੀ ਰਹਿ ਗਿਆ ਬਾਕੀ।
ਉਹਨੂੰ ਵਿੱਚ ਹੀ ਇਹਨੇ ਚੜਾਓ।
ਇੱਕ ਜਣਾ ਯਾਰ ਬੰਦਾ ਭੇਜ ਦਿਓ।
ਸਣੇ ਗੱਡੀ ਹੋਈ ਉੱਥੇ ਅੰਦਰ।
ਅਸੀਂ ਤੁਹਾਡਾ ਕਰ ਦਿੰਦੇ ਲੋਡ ਕਰ ਦੋਨਾਂ ਜੀ।
ਚੰਗਾ ਕੀਤਾ ਫਿਰ। ਉਹ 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 ਸੈਂਪਲ ਆਪਾਂ ਇੱਥੇ ਭਰਨੇ ਆ, ਤੁਸੀਂ ਜਿਹੜੇ ਵੀ ਬੰਦੇ ਇੱਥੇ ਨਾਲ ਗਵਾਹੀ ਪਾਉਣੀ ਆ, ਦੋ ਬੰਦੇ ਤਿੰਨ ਬੰਦੇ ਪਾ
ਇੱਕ ਤਾਂ ਤੁਹਾਡੀ ਹੋਊਗੀ ਗਵਾਹੀ, ਤੁਹਾਡੇ ਤੁਸੀਂ ਮੇਨ ਬਣਨਾ, ਤੁਹਾਡੇ ਨਾਲ ਕੰਪਲੇਂਟ ਜਾਣੀ ਆ।
ਹਾਂਜੀ ਹਾਂਜੀ।
ਤੇ ਦੋ ਬੰਦਿਆਂ ਦੀ ਦੋ ਤਿੰਨ ਦੇ ਹੋਰ ਪਵਾ ਦਿਓ, ਜਿਹੜੇ ਬੰਦੇ
ਹਾਂਜੀ।
ਤੇ ਉਹ ਮੁੜ ਕੇ ਕੋਰਟਾਂ ਕਚਹਿਰੀਆਂ 'ਚ ਕੰਮ ਚੱਲਣਾ ਹੀ ਹੈ।
ਹਾਂਜੀ।
ਤੇ ਤੁਹਾਡੀ ਜਿਹੜੀ ਹੈ ਥੱਲੇ
ਤੁਹਾਨੂੰ ਦੇਖਣ ਨੂੰ ਕਿਵੇਂ ਲੱਗਦਾ ਜੀ ਇਹ?
ਤੁਹਾਨੂੰ ਜਾਲੀ ਲੱਗਦੀ।
ਹਾਂਜੀ, ਜਾਲੀ ਹੈ ਨਾ?
ਘੁਲਦੀ ਨਹੀਂ ਹੁੰਦੀ ਉਹ। ਮੈਂ ਤਾਂ ਹੀ ਪੁੱਛਿਆ
ਇਹਦੇ ਬਾਰੇ ਇੰਨੀ ਕੁ ਜਾਣਕਾਰੀ ਆਮ ਕਿਸਾਨਾਂ ਨੂੰ ਹੈਗੀ ਹੈ ਡੀਏਪੀ ਦੀ, ਇੰਨੀ ਕੁ ਨਾਰਮਲ ਆ ਇਹ।
ਸਭ ਤੋਂ ਜੇ ਤੁਹਾਨੂੰ ਨਹੀਂ ਵੀ ਨਾ ਪਤਾ, ਮਤਲਬ ਹੁਣ ਇਹਦਾ ਬਿੱਲ ਨਹੀਂ ਦਿੱਤਾ ਉਹਨੇ, ਤੁਸੀਂ ਬਿੱਲ ਬਿਨਾਂ ਬਿੱਲ ਤੋਂ ਲਓ ਹੀ ਨਾ।
ਉਹ ਤਾਂ ਮਹਾਂ ਘੁਲਦੀ।
ਅਗਲੀ ਗੱਲ ਤਾਂ ਚਲੋ ਆਪਾਂ ਨੂੰ ਸ਼ੱਕ ਪੈ ਸਕਦੀ ਹੈ, ਸਹੀ ਹੈ ਗਲਤ ਹੈ। ਕੋਈ ਵੀ ਖੇਤੀ ਸਮੱਗਰੀ ਅਸੀਂ ਤੁਹਾਨੂੰ ਇਹ ਕਹਿੰਦੇ ਆ, ਕੋਈ ਵੀ ਖੇਤੀ ਸਮੱਗਰੀ ਡੁਪਲੀਕੇਟ ਬੀਜ ਦਿੰਦੇ ਆਈਂ ਦੇ ਦੇਣਾ ਉਹਨਾਂ ਨੇ। ਪ੍ਰੋਬਲਮ ਆਉਂਦੀ ਹੈ, ਬਿੱਲ ਤੁਹਾਡੇ ਕੋਲੇ ਹੈ ਤਾਂ ਉਹਦਾ ਕੋਈ ਨਾ ਕੋਈ ਰਾਹ।
ਯਾਰ ਡੀਏਪੀ ਦਾ ਤੁਸੀਂ ਕਿਉਂ ਇੰਨਾ
ਇੱਕ ਦਫ਼ਤਰ ਗਏ ਜੀ, ਸੁਣ ਲਓ ਮੇਰੀ ਗੱਲ, ਪੰਦਰਾਂ ਦਿਨਾਂ ਦੀ ਗੱਲ ਆ, ਸਾਨੂੰ ਇੰਨਾ ਭੈੜਾ ਬੋਲੇ ਵੀ ਤੁਸੀਂ ਗੱਲਾਂ ਹੀ ਛੱਡ ਦਿਓ।
ਨਹੀਂ ਨਹੀਂ, ਤੁਸੀਂ ਆਲੂ ਲਾਉਣੇ ਕਦੋਂ ਆ?
ਸਾਨੂੰ ਕਹਿੰਦੇ ਜੀ ਜਿੱਥੋਂ ਪਹਿਲਾਂ ਲੈਨੇ ਆ ਉੱਥੋਂ ਲਓ, ਮੂੰਹ ਚੱਕ ਕੇ ਇੱਥੇ ਆ ਗਏ ਆ, ਫਲਾਨਾ ਹੋ ਗਿਆ।
ਕਣਕ ਦੇ ਕਣਕ ਨਹੀਂ, ਕਣਕ ਬੀਜਣੀ ਕਿ ਆਲੂ ਬੀਜਣੇ ਆ?
ਆਲੂ
ਆਲੂ ਬੀਜਣੇ, ਆਲੂ ਬੀਜਣੇ ਆ। ਹਲੇ ਤੁਹਾਡੇ ਘੱਟੋ ਘੱਟ ਵੀਹ ਪੱਚੀ ਦਿਨ ਆਹ ਤੇ ਆਹ ਰੈਕ ਸਾਰੇ ਹੁਣ ਤੁਰ ਪੈਣੇ।
ਹੈਗੇ, ਪੱਚੀ।
ਆਪਾਂ ਕਿਉਂ ਇੰਨੀ ਕਰਦੇ ਪਏ ਆ? ਇਹ ਡੀਗਰੀ ਹੋਈ ਹੈਗੀ।
ਪਾਈ ਜਾਂਦੇ ਆਪਾਂ ਲੋਕਾਂ।
ਨਹੀਂ, ਇਸ ਗੱਲ 'ਚ ਕਿਸਾਨਾਂ ਦਾ ਕਸੂਰ ਹੈਗਾ ਜੀ। ਲਾਲਚ ਅਸੀਂ ਕਰਦੇ ਹਾਂ ਵੀ ਮੈਨੂੰ ਮਿਲਦੇ, ਦੂਜਾ ਕੁਛ ਨਹੀਂ ਹੁੰਦਾ।
ਫੇਰ ਕੀ ਹੈ?
ਇਹ ਕੋਈ ਸ਼ੱਕ ਨਹੀਂ।
ਤੇਰਾ
ਨਹੀਂ ਸਰ, ਮੈਂ ਤਾਂ ਰਿਸ਼ਤੇਦਾਰ ਆ, ਮੈਂ ਤੁਹਾਨੂੰ ਵੈਸੇ ਹੀ ਇਹਨਾਂ ਨਾਲ ਆਇਆ ਸੀਗਾ ਜੀ।
ਉਹ ਮੁੰਡਾ ਜਿਹੜਾ ਦੂਜਾ ਨਾਲ ਸੀ।
ਜਾਣੀ ਗੱਲ ਇਹਨੇ ਕਰਾਈ ਆ ਜੀ, ਏਜੰਟ ਇਹ ਆ ਜਿਹਨੇ ਗਾਹ ਰੇਹ ਮੰਗਾ ਕੇ ਦਿੱਤਾ।
ਇਹ ਬਾਈ ਨੂੰ
ਇਹ ਆਪਣੇ ਰਿਸ਼ਤੇਦਾਰ ਆ ਜੀ, ਜਿਹੜੇ ਫਾਰਮਰ ਆ ਜੀ, ਇਹਨਾਂ ਨੇ ਫੋਨ ਕਰਤਾ।
ਤੇਰੇ ਤੂੰ ਆਪਦੇ ਰਿਸ਼ਤੇਦਾਰਾਂ ਨੇ ਠੱਗੀ ਮਰਾਉਣਾ।
ਸਰ
ਜਿਹੜੀ ਅੱਗੇ ਅਗਲਾ ਉਹ ਸੜੀ ਸੀਗੀ ਕਣਕ ਡਗਰੂ, ਉਦੋਂ ਵੀ ਇਹੀ ਸੀ।
ਹਾਂਜੀ।
ਸਰ ਮੇਰੀ ਗੱਲ ਸੁਣੋ ਜੀ। ਇਹ ਆਪਣੇ ਰਿਸ਼ਤੇਦਾਰ ਇਹਨਾਂ ਨੇ ਫੋਨ ਕਰਤਾ, ਕਹਿੰਦਾ ਡੀਏਪੀ।
ਉਹ ਤੂੰ ਆਪਦੇ ਰਿਸ਼ਤੇਦਾਰਾਂ ਨੇ ਫਿਰ ਠੱਗੀ ਮਰਵਾਈ ਜਾਂਦਾ।
ਸਰ ਮੈਂ ਮੈਨੂੰ ਕੀ ਪਤਾ ਸੀਗਾ ਸਰ, ਜੇ ਮੈਨੂੰ ਪਤਾ ਹੁੰਦਾ ਵੀ ਇਹਦੇ ਨਾਲ ਦਾ ਮਾਲ ਆ ਫਿਰ ਤਾਂ ਮੈਂ ਕਹਿ ਹੀ ਦਿੰਦਾ। ਮੈਨੂੰ ਉਹ ਕਹਿੰਦਾ ਵੀ ਹਾਂ ਪਹੁੰਚ ਜੂਗੀ, ਮੈਂ ਕਿਹਾ ਵੀ ਚਲੋ ਠੀਕ ਉਹ ਤਾਂ ਫਿਰੋਜ਼ਪੁਰ ਦੇ ਆ ਜੀ।
ਕਿਹੜੇ ਕਿਹੜੇ ਬੰਦੇ ਆ ਉਹ? ਕੌਣ ਆ ਉਹ ਫਿਰੋਜ਼ਪੁਰ ਦੇ?
ਪਤਾ ਨਹੀਂ ਕੌਣ ਆ ਜੀ ਉਹ ਵੈਸੇ
ਯਾਰ ਤੈਨੂੰ
ਨਹੀਂ, ਤੇਰੇ ਨਾਲ ਕਿਵੇਂ ਕੰਟੈਕਟ ਹੋ ਗਿਆ? ਤੂੰ ਕਿਵੇਂ ਜਾਣਦਾ ਉਹਨਾਂ ਨੂੰ?
ਉਹਨਾਂ ਦੀ ਦੁਕਾਨ ਹੈ ਉੱਥੇ ਖਾਦ ਦੀ।
ਬਾਈ ਯਾਰ ਤੂੰ ਕੰਟੈਕਟਡ ਆ ਉਹਨਾਂ ਨਾਲ, ਕੋਈ ਸ਼ੱਕ ਨਹੀਂ ਯਾਰ।
ਤੈਨੂੰ ਕਿਵੇਂ ਪਤਾ ਲੱਗ ਆ ਹੋਰ ਦੁਨੀਆ ਦਾ ਪਤਾ ਹੀ
ਮਾੜਾ ਦੀ ਦੁਕਾਨ ਆ ਉਹਨਾਂ ਦੀ, ਮੁੰਡਾ ਕੰਪਨੀ 'ਚ ਲੱਗਿਆ ਵਾ।
ਇਹ ਕੀ ਹੈ ਨਾਂ ਉਹਦਾ ਕੰਪਨੀ ਵਾਲੇ ਦਾ?
ਉਹ ਵਿਸ਼ਾਲ ਹੈ ਜੀ ਉਹਦਾ।
ਵਿਸ਼ਾਲ ਕਿਹੜੀ ਕੰਪਨੀ 'ਚ ਲੱਗਾ?
ਉਹ ਪਹਿਲਾਂ ਤਾਂ ਸਲਫਰ ਮਿਲ ਸੀ, ਹੁਣ ਨਹੀਂ ਪਤਾ ਕਿਹੜੀ ਚ ਹੈ ਜੀ।
ਨਹੀਂ, ਤੂੰ ਫੋਨ ਕਰਕੇ ਪੁੱਛ ਉਹਨੂੰ।
ਆ ਇੱਥੇ ਹੀ ਹੈ ਬੈਠਾ।
ਆ ਬੈਠਾ ਜੀ ਉਹਦਾ ਭਰਾ ਲੱਗਿਆ ਵਾ।
ਇੱਥੇ ਹੀ ਹੈ।
ਉਹ ਉਹ ਇਹ ਆਈ ਆਈ ਕਿੱਥੋਂ ਆ, ਕਿਹੜੀ ਦੁਕਾਨ ਤੋਂ ਆਈ?
ਇਹ ਉਹੀ ਬੰਦਾ ਲੈ ਕੇ ਆਇਆ ਜਿਹੜਾ।
ਉਹ ਤਾਂ ਉਹਨੂੰ ਫੋਨ ਕਰਤਾ ਯਾਰ ਡੀਏਪੀ ਮਿਲ ਜੂਗੀ।
ਨਹੀਂ, ਉਹ ਲੈ ਕੇ ਤਾਂ ਆਇਆ ਉਹਨੂੰ ਕੋਈ।
ਮੇਰੀ ਗੱਲ ਸੁਣੋ ਜੀ, ਜਦੋਂ ਉਹਨੂੰ ਫੋਨ ਕਰਤਾ ਉਹ ਕਹਿੰਦਾ ਜੀ ਮਿਲ ਜੂਗੀ ਜੀ। ਯਾਰ ਠੀਕ ਆ, ਮੈਂ ਕਿਹਾ ਯਾਰ ਮੈਨੂੰ ਤਾਂ ਕਿੱਥੇ, ਮੈਂ ਕਿਹਾ ਆਪਣੇ ਰਿਸ਼ਤੇਦਾਰੀ ਆ ਵੀ ਦੋ ਦਿਨ ਲਾਉਣੀ ਆ ਵੀ, ਆਂਦਾ ਵੀ ਨਾਲ ਸਮਾਨ ਸਮੂਨ। ਮੈਂ ਕਿਹਾ ਯਾਰ ਫਿਰ ਵੀ ਰਿਸ਼ਤੇਦਾਰੀ ਦਾ ਕੀ ਫਾਇਦਾ ਹੋਇਆ ਜੇ ਆਪਾਂ ਨਾਲ ਹੀ ਉਹਨਾਂ ਨੂੰ ਬਾਹਲਾ ਕੁਝ ਦੇਣਾ ਤਾਂ। ਉਹ ਕਹਿੰਦਾ ਚੱਲ ਪਹੁੰਚ ਜੂਗੀ ਵੀ ਦੋ ਤਿੰਨ ਦਿਨਾਂ ਨੂੰ। ਉਹਨੇ ਰਾਤ ਫੋਨ ਕੀਤਾ ਮੈਨੂੰ ਜੀ, ਤੇ ਮੈਂ ਇਹਨਾਂ ਨੂੰ ਫੋਨ ਲਾ ਲਿਆ, ਮੈਂ ਕਿਹਾ ਵੀ ਚੱਲ ਕੱਲ ਨੂੰ ਆਊਗੀ। ਉਹ ਕਹਿੰਦਾ ਚੱਲ ਠੀਕ ਹੈ ਜੀ।
ਇਹ ਰਿਸ਼ਤੇਦਾਰ ਆ ਤੁਹਾਡਾ?
ਗਾਂ ਦੀ ਗੱਲ ਵੀ
ਇਹ ਹੈ ਜੀ ਮੇਰੇ ਨਾਨਕੇ ਆ, ਇਹ ਮੁੰਡੇ ਦੇ ਸਹੁਰੇ ਆ ਉੱਥੇ ਜੀ, ਇਹ ਵੱਡੇ ਬਾਈ ਦੇ ਜੀ ਕੁਲਵੰਤ ਦੇ। ਇਹ ਰਿਸ਼ਤੇਦਾਰੀ ਆ ਜੀ ਇਹਦੇ ਸਹੁਰਿਆਂ ਨੇ, ਇਹਦੇ ਸਾਲੇ ਨੇ ਮੈਨੂੰ ਫੋਨ ਕੀਤਾ।
ਡਗਰੂ ਡਗਰੂ ਸੀ ਉਹ ਜਿਹੜਾ ਆਹ ਕਣਕ ਸਾੜੀ ਸੀ?
ਡਗਰੂ ਉਹ ਵੀ ਆਪਣੇ ਰਿਸ਼ਤੇਦਾਰੀ ਹੈ ਜੀ। ਉਹਦੇ ਉਹਦੇ ਤੇ ਸਾਰੇ ਮੈਨੂੰ ਸੀਗਾ ਮੈਨੂੰ ਉਹਨੇ ਦਵਾਈ ਲਿਆ ਦੇ।
ਤੁਸੀਂ ਵੀ ਹਾਂਜੀ, ਤੁਸੀਂ ਵੀ ਸਾਡੇ ਵਾਂਗੂ ਵਾਂਗੂ ਪਛਾਣ
ਆਓ ਮਾੜਾ ਸ਼ਾਂਤੀ ਰੱਖੋ। ਆਓ ਜੀ, ਆਓ ਇੱਥੇ ਆਓ। ਹੌਲੀ ਚੁੱਪ ਕਰੋ।
ਮੈਨੂੰ ਤੇ ਇਹਨਾਂ ਨੇ ਫੋਨ ਕੀਤਾ ਸੀਗਾ
ਆ ਜਾਓ ਜੀ। ਪਿੱਛੇ ਹੋ ਜਾਓ, ਖੁੱਲਾ ਕਰ ਲਓ, ਪਿੱਛੇ ਹੋ ਜਾਓ।
ਗਣੇਸ਼ ਕੈਮੀਕਲ ਇਹ ਕਿਹੜੀ ਹੈ?
ਇਹ ਸੰਗਰੂਰ।
ਸੰਗਰੂਰ, ਅੱਛਾ।
ਹਾਂਜੀ।
ਹਾਂ।
ਉਹਨਾਂ ਤੋਂ ਇਹਨਾਂ ਨੂੰ ਇਹਨਾਂ ਤੋਂ ਮਾਲ ਭੇਜਿਆ ਇਹਨਾਂ ਨੇ।
ਅੱਛਾ, ਸੰਗਰੂਰ ਤੋਂ ਆਇਆ ਹੁਣ?
ਹਾਂਜੀ।
ਇਹ ਮਾਲ ਸੰਗਰੂਰ ਤੋਂ ਆਇਆ?
ਹਾਂਜੀ।
ਕੀ ਅਹ, ਕਿਹੜੇ ਕਾ?
ਗਣੇਸ਼ ਕੈਮੀਕਲ ਤੋਂ।
ਗਣੇਸ਼ ਕੈਮੀਕਲ ਸੰਗਰੂਰ।
ਹਾਂਜੀ।
ਖਾਦ ਦੀ ਦੁਕਾਨ ਹੈ?
ਨਹੀਂ ਜੀ, ਉਹਨਾਂ ਦੀ ਫੈਕਟਰੀ ਹੈ ਜੀ, ਬਾਇਓ ਸੀਡ ਦੀ, ਬਾਇਓ ਬਾਇਓ ਦੀ ਕਿਸੇ ਦੀ ਫੈਕਟਰੀ ਹੈ, ਬਾਇਓ ਦੀ ਹੈ।
ਤੁਹਾਨੂੰ ਪਤਾ ਹੋਊਗਾ।
ਬਾਇਓ ਦੀ ਜਿੰਕ ਬਣਾਉਂਦੇ ਆ।
ਹਾਂ, ਮੈਨੂੰ ਕੀ ਪਤਾ, ਮੈਂ ਤਾਂ ਜਾਣਦਾ ਵੀ ਨਹੀਂ ਗਾ ਕੌਣ ਹੈ ਕੌਣ ਨਹੀਂ।
ਉਹਨਾਂ ਦੀ ਆ। ਹਾਂਜੀ।
ਕਿਹੜੀ company?
Ganesh chemical.
Ganesh chemical Sangrur.
ਹਾਂਜੀ।
ਜਿਹੜੀ ਜਿਹੜੀ ਤੇਰੀ ਸਥਿਤੀ ਹੈ ਆਪਦੀ ਸਾਰੀ ਕਾਗਜ਼ ਤੇ ਲਿਖ ਕੇ ਦੇ।
ਠੀਕ।
ਤੇਰੀ ਆਪਦੀ ਜਿਹੜੀ ਅਹ, ਗੱਲ ਆ ਉਹ ਵੀ ਤੂੰ ਲਿਖ ਕੇ ਦੇ ਵੀ ਇੱਥੋਂ ਆਈ ਹੈ।
ਠੀਕ ਹੈ।
ਸਾਰਾ ਕੁਛ ਆਪਦੇ ਫੋਨ ਨੰਬਰ ਸਾਰਾ ਕੁਝ ਲਿਖ ਲਿਖੋ ਲਿਖੋ ਬੈਠ।
ਆਪਣਾ ਕਾਪੀ ਪੈਨ ਮੁਹੱਈਆ ਕਰਾ ਕੇ ਦਿਓ, ਕਿਸੇ ਗੱਡੀ ਗੁੱਡੀ ਚੋਂ ਆਪਣੇ ਕੋਲ ਹੁੰਦਾ ਨਹੀਂਗਾ।
ਘਣ ਸ਼ਾਮ ਕਿੱਥੇ ਨੂੰ
ਜਾਂ ਇਹਨਾਂ ਕੋਲੇ ਹੋਣਾ, ਮੁਲਾਜ਼ਮਾਂ ਕੋਲੇ।
ਘਣ ਸ਼ਾਮ ਕਾਪੀ ਪੈਨ ਦੇ।
ਉਹ ਮਾੜਾ ਸ਼ਾਂਤੀ ਰੱਖੋ, ਇਹਨਾਂ ਕੋਲ ਹੈਗੇ ਆ ਜਿਹੜੇ ਆਏ ਆ ਖੇਤੀਬਾੜੀ ਵਾਲੇ, ਇਹਨਾਂ ਕੋਲ ਹੈਗੇ ਆ। ਸ਼ਾਂ- ਮਾੜਾ ਸ਼ਾਂਤੀ।
ਲਿਆਓ ਫਿਰ ਸਮਾਨ ਤੁਸੀਂ।
ਲਿਆਓ ਜੀ, ਲਿਆਓ।
ਕਿੰਨੀਆਂ ਬੋਰੀਆਂ ਕਿੰਨੀਆਂ?
ਇੱਕ ਸੌ ਦਸ।
ਆਪਣੇ ਕਿੱਥੇ ਬਲਾਕ ਅਫਸਰ?
ਆ ਰਹੇ ਸੁਣਾਓ।
ਦੋ ਕਿ ਤਿੰਨ?
ਇਹ ਜੀ ਪੁਲਿਸ ਨੂੰ ਕਹਿ ਰਹੇ ਨੇ ਸੌ ਬੋਰੀ ਦੋ ਸੌ ਹੋਰ ਵੀ ਮੰਗਾ ਕੇ ਦੇ ਰਹੇ।
ਹੁਣ ਤਾਂ ਕਿੱਥੋਂ ਭੇਜਣੀ ਉਹਨਾਂ?
ਨਹੀਂ ਪਤਾ ਨਹੀਂ ਲੱਗਿਆ ਉਹਨਾਂ ਨੂੰ।
ਐਡਰੈਸ ਦੋ ਭੇਜ ਦਿੰਦੇ।
ਉਹਨਾਂ ਉਹਨਾਂ ਨੂੰ ਤਾਂ ਦੱਸਿਆ ਤਾਂ
ਨਹੀਂ ਦੱਸਿਆ
ਦੱਸਿਆ ਨਹੀਂ ਗਈ ਬਾਈ।
ਤੁਸੀਂ ਕਹਿੰਦਾ ਆਪਦੀ ਗੱਲ।
ਨਹੀਂ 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 ਗਈ ਯਾਰ।
ਨਹੀਂ ਦੱਸਿਆ। ਇਹਨਾਂ ਦੇ ਮੋਬਾਈਲ ਤੁਹਾਡੇ ਕੋਲੇ ਆ?
ਹੈ।
ਬਸ ਠੀਕ ਹੈ।
ਇਹਦਾ ਪਾ
ਮੰਗਾ ਲਓ ਪਰ ਹੋਰ ਮੰਗਾ ਲਓ ਜੇ।
ਡਰਾਈਵਰ ਹੋਰ ਕਿਤੋਂ ਮਾਲ ਦੱਸਦੇ ਆ, ਇਹ ਹੋਰ ਕਿਤੋਂ ਦੱਸਦਾ ਡਰਾਈਵਰ।
ਡਰਾਈਵਰ ਕਿੱਥੋਂ ਦੱਸਦਾ? ਡਰਾਈਵਰ ਹੀ ਬੁਲਾ ਲਓ।
ਉਹਦਾ ਐਂ ਕਰੋ ਜੀ, ਸਾਰੇ ਜਨਤਾ ਨੂੰ ਇੱਧਰ ਕਰਕੇ ਮੁਲਾਜ਼ਮ ਤੇ ਤੁਸੀਂ ਜਾ ਵੜੋ, ਤੁਸੀਂ ਕਰੋ ਇਹ ਸਾਰਾ ਕੰਮ, ਬਾਕੀ ਜਨਤਾ ਇੱਧਰ ਆ ਜਾਓ। ਆਪਾਂ ਸਾਰਿਆਂ ਨੂੰ ਰਿਜ਼ਲਟ ਤੁਹਾਡਾ ਸਾਰਿਆਂ ਦਾ ਆਊਗਾ।
ਸਾਰਿਆਂ ਨੂੰ ਭਾਲੋ, ਨਾਲ ਮੁਲਾਜ਼ਮਾਂ ਨੂੰ।
ਹਾਂ, ਨਾਲ ਮੁਲਾਜ਼ਮਾਂ ਨੂੰ ਪਾ ਲਓ ਇਹ ਫੇਰ। ਹਾਂ, ਆਪਾਂ ਐਵੇਂ
ਆਇਓ ਵੀ ਇੱਧਰ ਆਇਓ ਯਾਰ।
ਜਾਓ।